ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਸਾਰੇ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀਆਂ ਕਲਾਂ 'ਚ ਹੋਵੋਗੇ। ਅੱਜ ਵਾਲੀ ਵੀਡੀਓ ਆਪਣੀ ਕਰਵਾ ਚੌਥ ਸਪੈਸ਼ਲ ਰਹੂਗੀ। ਰੇਟ ਵੀ ਬਹੁਤ ਹੀ ਰੀਜ਼ਨੇਬਲ ਹੈ, ਬਹੁਤ ਹੀ ਸਸਤੇ ਜਿਹੇ ਸੂਟ ਨੇ। ਸਿਰਫ 1000 ਰੁਪਏ ਦੇ ਵਿੱਚ ਸੂਟ ਹੈ ਜਿਹੜਾ ਉਹ ਫ੍ਰੀ ਸ਼ਿਪਿੰਗ 'ਚ ਤੁਹਾਡੇ ਘਰ ਤੱਕ ਪਹੁੰਚਦਾ ਹੋਊਗਾ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ, ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ WhatsApp number 9814506336 ਤੇ ਆਰਡਰ ਕਰਨਾ। ਮੈਂ ਇੱਕ ਵਾਰੀ ਫੇਰ ਰਿਪੀਟ ਕਰਦੀ ਹਾਂ ਆਪਣਾ WhatsApp number 9814506336। ਜੇ ਬਾਹਰਲੀਆਂ ਭੈਣਾਂ ਨੇ ਸੂਟ ਲੈਣੇ ਆ, ਰੇਟ ਇਹੀ ਹੈ ਜੋ ਅਸੀਂ ਇੰਡੀਆ 'ਚ ਦੇ ਰਹੇ ਹਾਂ, ਸ਼ਿਪਿੰਗ ਚਾਰਜਿਸ ਉਹਨਾਂ ਨੂੰ ਪੇ ਕਰਨੇ ਪੈਣਗੇ। ਤਾਂ ਚਲੋ ਜੀ, ਆਪਾਂ ਕਲੋਜ਼ ਤੋਂ ਇਹਨਾਂ ਸੂਟਾਂ ਦੀ ਡਿਟੇਲਿੰਗ ਤੁਹਾਨੂੰ ਚੈੱਕ ਕਰਾਉਂਦੇ ਆ। ਸ਼ੁਰੂਆਤ ਸ਼ਗਨਾਂ ਵਾਲੇ ਰੰਗ ਤੋਂ ਕਰਦੇ ਹਾਂ। ਇਹਦੇ ਵਿੱਚ ਸੂਟ ਹੈ ਜਿਹੜਾ, ਇਹਦਾ ਕਲਰ ਆ ਰਿਹਾ ਰੈੱਡ, ਰੈੱਡ ਬਲੱਡ ਕਲਰ ਆ ਰਿਹਾ, ਬਟ ਇਹ ਮਹਿਰੂਨ ਜਿਹਾ ਕਲਰ ਹੈ, ਬਹੁਤ ਸੋਹਣਾ। ਇਹ ਦੇਖੋ, ਇਸ ਦੇ ਗਲੇ ਤੇ ਬਹੁਤ ਹੀ ਜ਼ਿਆਦਾ ਸੋਹਣਾ ਵਰਕ ਹੋਇਆ ਹੋਇਆ, ਇਹਦੇ ਵਿੱਚ ਜ਼ਰੀ ਔਰ ਥ੍ਰੈਡ ਵਰਕ ਹੋਇਆ ਹੋਇਆ, ਇਹ ਸਾਰਾ ਆਰੀ ਵਰਕ ਹੈ। ਵੀ ਸ਼ੇਪ ਦਾ ਗਲਾ ਰਹੇਗਾ ਤੇ ਵਿਚਕਾਰ ਇਹਦੇ ਸਾਰੇ ਫਰੰਟ ਤੇ ਬੂਟੀ ਆ ਜਾਂਦੀ ਹੈ। ਔਰ ਇਹ ਆ ਗਿਆ ਇਸ ਦਾ ਘੇਰਾ। ਘੇਰੇ ਤੇ ਵੀ ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਵਰਕ ਹੋਇਆ ਹੋਇਆ ਤੇ ਨਾਲ ਇਹ ਆ ਜਾਏਗਾ ਇਸ ਦੀ ਬਾਜੂ ਤੇ ਵਰਕ। ਇਹ ਵਾਲਾ ਵਰਕ ਆ ਜਾਏਗਾ ਇਸ ਦੀ ਬਾਜੂ ਤੇ ਔਰ ਇਹ ਫੈਬਰਿਕ ਰਹੂਗਾ ਸ਼ਿਮਰ ਤੇ। ਬਹੁਤ ਹੀ ਸੋਹਣਾ ਜਿਹਾ ਸੂਟ ਹੈ, ਸ਼ਗਨਾਂ ਵਾਲਾ ਕਲਰ ਹੈ ਇਹ, ਬਹੁਤ ਸੋਹਣਾ ਮਹਿਰੂਨ ਜਿਹਾ ਕਲਰ ਹੈ। ਇਹਦੇ ਵਿੱਚ ਰੈੱਡ ਬਲੱਡ ਆ ਰਿਹਾ, ਬਟ ਮਹਿਰੂਨ ਕਲਰ 'ਚ ਹੈ। ਇਹ ਇਸ ਦੀ ਫਰੰਟ ਦੀ ਲੁੱਕ ਰਹੇਗੀ, ਗਲਾ ਤੇ ਘੇਰੇ। ਰੇਟ ਹੈਗਾ ਇਸ ਦਾ 1000 ਰੁਪਇਆ ਵਿਦਆਊਟ ਦੁਪੱਟਾ। ਹਾਂਜੀ, ਆ ਵੀ ਡਾਰਕ ਟੋਨ ਦੇ ਵਿੱਚ ਆ ਗਿਆ, ਇਹ ਵੀ ਮਹਿਰੂਨ ਜਿਹਾ ਕਲਰ ਹੈ, ਇਹਦੇ ਵਿੱਚ ਰੈੱਡ ਬਲੱਡ ਦਿਖ ਰਿਹਾ। ਇਹ ਸਾਰਾ ਜਿਹੜਾ ਵਰਕ ਹੈ ਮਸ਼ੀਨੀ ਵਰਕ ਹੈ। ਇਹ ਆ ਜਾਏਗਾ ਇਸ ਦੇ ਨੈਕ ਤੇ, ਇਹ ਨੈਕ ਦਾ ਵਰਕ ਰਹੇਗਾ ਔਰ ਇਹਦਾ ਫੈਬਰਿਕ ਰਹੂਗਾ ਮਸਲੀਨ ਸਿਲਕ ਤੇ ਆ ਆ ਜਾਊਗਾ ਇਸ ਦੇ ਘੇਰੇ ਤੇ ਵਰਕ। ਆ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਫਰੰਟ ਤੇ ਇਹ ਘੇਰਾ। ਆਹ ਵਾਲਾ ਸੂਟ ਰਹੂਗਾ ਜੀ ਨੈਚੁਰਲ ਕਰੇਪ ਤੇ। ਤੁਸੀਂ ਦੇਖ ਸਕਦੇ ਹੋ ਘੇਰਾ ਬਹੁਤ ਹੀ ਸੋਹਣਾ, ਇਹਦੇ ਤੇ ਜ਼ਰੀ ਦਾ ਵਰਕ ਹੋਇਆ ਹੋਇਆ ਬਹੁਤ ਜ਼ਿਆਦਾ ਸਫਾਈ ਦੇ ਵਿੱਚ ਔਰ ਫਰੰਟ ਤੇ ਇਸ ਤਰ੍ਹਾਂ ਦੀਆਂ ਸਾਰੇ ਬੂਟੇ ਆ ਜਾਂਦੇ ਆ ਛੋਟੇ ਛੋਟੇ। ਪੂਰਾ ਫਰੰਟ ਹੈ ਜਿਹੜਾ ਉਹਦੇ ਤੇ ਬੂਟੇ ਰਹਿਣਗੇ। ਕਲਰ ਹੈਗਾ ਇਹ ਪੀਚ ਜਿਹਾ, ਬਹੁਤ ਹੀ ਸੋਹਣਾ ਜਿਹਾ ਕਲਰ ਹੈ। ਰੇਟ ਇਹਦਾ ਵੀ ਰਹੂਗਾ 1000 ਰੁਪਇਆ।
ਇਸੇ ਡਿਜ਼ਾਈਨ ਦੇ ਵਿੱਚ ਇਹ ਹੈ ਦੂਜਾ ਕਲਰ, ਲਾਈਟ ਗ੍ਰੇ ਜਿਹਾ, ਬਹੁਤ ਸੋਹਣਾ। ਜਿਨ੍ਹਾਂ ਨੂੰ ਲਾਈਟ ਚਾਰਟ ਪਸੰਦ ਹੈ, ਉਹਨਾਂ ਦੇ ਲਈ ਹੈ ਇਹ। ਇਹ ਸਾਰਾ ਘੇਰੇ ਤੇ ਆ ਜਾਏਗਾ ਜ਼ਰੀ ਦਾ ਵਰਕ, ਬਹੁਤ ਹੀ ਜ਼ਿਆਦਾ ਸੋਹਣਾ। ਤੇ ਇਹ ਸਾਰੇ ਫਰੰਟ ਤੇ ਰਹਿਣਗੇ ਬੂਟੇ ਤੇ ਸੀਕੁਐਂਸ ਵਰਕ ਵੀ ਹੋਇਆ ਹੋਇਆ। ਦੂਜਾ ਕਲਰ ਇਹ ਹੈ ਇਸ ਦੇ ਵਿੱਚ, ਨੈਚੁਰਲ ਕਰੇਪ ਤੇ ਰਹੇਗਾ ਇਹ ਸੂਟ। ਇਹਦਾ ਰੇਟ ਵੀ 1000 ਰੁਪਇਆ। ਇਹ ਰਹੇਗਾ ਇਸ 'ਚ ਤੀਜਾ ਕਲਰ। ਇਹਦੇ ਵੀ ਉਸੇ ਤਰ੍ਹਾਂ ਫਰੰਟ ਤੇ ਪੂਰਾ ਜ਼ਰੀ ਵਰਕ ਹੋਇਆ ਹੋਇਆ ਤੁਸੀਂ ਦੇਖ ਸਕਦੇ ਹੋ। ਕਲਰ ਹੈਗਾ ਇਹ ਪਿਸਤਾ ਕਲਰ ਦੇ ਵਿੱਚ ਆ ਜਾਂਦਾ। ਫਰੰਟ ਤੇ ਪੂਰੇ ਬੂਟੇ ਰਹਿਣਗੇ ਛੋਟੇ ਜ਼ਰੀ ਦੇ ਵਿੱਚ, ਪੂਰਾ ਜ਼ਰੀ ਵਰਕ ਹੈ ਇਸ ਦਾ ਔਰ ਸੀਕੁਐਂਸ ਵਰਕ ਵੀ ਹੈ, ਤੁਸੀਂ ਦੇਖ ਸਕਦੇ ਹੋ। ਵਰਕ ਦੀ ਸਫਾਈ ਦੇਖ ਸਕਦੇ ਹੋ ਤੁਸੀਂ, ਇਹ ਜਿਹੇ ਬੂਟੇ ਰਹਿਣਗੇ ਤੇ ਇਹ ਰਹੇਗਾ ਇਸ ਦੇ ਘੇਰੇ ਤੇ ਵਰਕ ਜ਼ਰੀ ਦਾ। ਆਲ ਓਵਰ 5 ਮੀਟਰ ਇਹ ਸੂਟ ਰਹਿਣਗੇ ਨੈਚੁਰਲ ਕਰੇਪ ਤੇ। ਰੇਟ ਇਹਦਾ ਵੀ ਸਿਰਫ 1000 ਰੁਪਇਆ। ਅਗਲਾ ਸੂਟ ਹੈ ਜਿਹੜਾ, ਇਹ ਵੀ ਨੈਚੁਰਲ ਕਰੇਪ ਤੇ ਰਹੂਗਾ। ਇਹ ਸਾਰਾ ਇਸ ਦੇ ਘੇਰੇ ਤੇ ਵਰਕ ਆਏਗਾ, ਥ੍ਰੈਡ ਵਰਕ ਹੈ ਔਰ ਇਹਦੇ ਵਿਚਕਾਰ ਵੀ ਸਾਰਾ ਥ੍ਰੈਡ ਵਰਕ ਹੈ ਉੱਪਰ ਤੱਕ, ਪੂਰਾ ਹੈਵੀ ਵਰਕ ਹੈ। ਤੁਹਾਨੂੰ ਕਲੋਜ਼ ਤੋਂ ਦਿਖਾ ਦਿੰਨੇ ਆ। ਸੀਕੁਐਂਸ ਵਰਕ ਵੀ ਹੈ ਔਰ ਥ੍ਰੈਡ ਵਰਕ ਵੀ ਹੈ। ਇਹ ਸਾਰਾ ਫਰੰਟ ਤੇ ਰਹੇਗਾ ਥ੍ਰੈਡ ਵਰਕ ਪਿਸਤਾ ਕਲਰ ਦੇ ਵਿੱਚ ਹੀ, ਔਰ ਇਹ ਵਾਲਾ ਜਿਹੜਾ ਵਰਕ ਹੈ, ਇਹ ਰਹੇਗਾ ਇਸ ਦੇ ਘੇਰੇ ਤੇ। ਰੇਟ ਸਿਰਫ 1000 ਰੁਪਇਆ। ਇੱਕ ਇਸੇ ਸੂਟ ਦੇ ਵਿੱਚ ਇਹ ਕਲਰ ਰਹੇਗਾ ਗਾਜਰੀ ਜਿਹਾ। ਇਹਦੇ ਵੀ ਦੇਖੋ ਘੇਰੇ ਤੇ ਸਾਰਾ ਥ੍ਰੈਡ ਵਰਕ ਆਉਂਦਾ ਔਰ ਵਿਚਕਾਰ ਵੀ ਥ੍ਰੈਡ ਵਰਕ ਵੀ ਹੈ ਔਰ ਸੀਕੁਐਂਸ ਵਰਕ ਵੀ ਹੈ। ਇਸ ਤਰ੍ਹਾਂ ਦਾ ਸਾਰਾ ਇਸ ਤੇ ਥ੍ਰੈਡ ਵਰਕ ਰਹੇਗਾ ਔਰ ਇਹ ਰਹੇਗਾ ਘੇਰੇ ਤੇ ਵਰਕ। ਵਰਕ ਦੀ ਸਫਾਈ ਦੇਖੋ, ਬਹੁਤ ਹੀ ਜ਼ਿਆਦਾ ਫਰੰਟ ਹੈ ਜਿਹੜਾ ਪੂਰਾ ਹੈਵੀ ਹੈ। ਇਹ ਅਸੀਂ 1350-1300 ਦੇ ਸੂਟ ਵੇਚੇ ਨੇ, ਸੇਲ ਕੀਤੇ ਆ। ਨੈਚੁਰਲ ਕਰੇਪ ਤੇ ਰਹੇਗਾ। ਹੁਣ ਆਪਾਂ ਨੇ ਇਹ ਕਰਵਾ ਚੌਥ ਕਰਕੇ ਸਿਰਫ 1000 ਦਾ ਰੇਟ ਰੱਖਿਆ, ਸ਼ਿਪਿੰਗ ਬਿਲਕੁਲ ਫ੍ਰੀ ਰਹੇਗੀ।
ਆਹ ਵਾਲਾ ਸੂਟ ਰਹੂਗਾ ਜੀ ਲਾਈਟ ਸਕਾਈ ਬਲੂ ਜਿਹਾ ਜਿਹੜਾ ਕਲਰ ਹੁੰਦਾ, ਸੈਲਫ ਪ੍ਰਿੰਟ ਦੇ ਵਿੱਚ, ਪਿਓਰ ਕਾਟਨ ਦੇ ਵਿੱਚ ਸੂਟ ਰਹੂਗਾ ਇਹ। ਇਹ ਇਸ ਤੇ ਸਿੰਗਲ ਟਾਂਕੇ ਦੀ ਕਢਾਈ ਹੋਈ ਹੋਈ ਹੈ ਨੈਕ ਤੇ, ਬਲੂ, ਡਾਰਕ ਬਲੂ ਕਲਰ ਦੇ ਵਿੱਚ, ਔਰ ਇਹ ਤਿੰਨ ਬੁੱਟੇ ਰਹਿਣਗੇ ਇਹਦੇ ਘੇਰੇ ਤੇ। ਇਸ ਤਰ੍ਹਾਂ ਦੇ ਤਿੰਨ ਬੁੱਟੇ ਘੇਰੇ ਤੇ ਰਹਿਣਗੇ ਔਰ ਇਹ ਲੇਸ ਰਹੇਗੀ। ਇਹ ਵੀ ਆਲ ਓਵਰ 5 ਮੀਟਰ ਸੂਟ ਰਹੂਗਾ, 1000 ਰੁਪਏ ਦਾ। ਆਹ ਵਾਲਾ ਸੂਟ ਹੈ ਜੀ, ਬਹੁਤ ਹੀ ਸੋਹਣਾ ਜਿਹਾ, ਇਹ ਡਾਰਕ ਕਲਰ ਦੇ ਵਿੱਚ ਹੈ, ਇਸ 'ਚ ਲਾਈਟ ਕਲਰ ਆ ਰਿਹਾ, ਬਹੁਤ ਹੀ ਪਿਆਰਾ ਜਿਹਾ ਔਰ ਬਹੁਤ ਹੀ ਸੋਹਣਾ ਇਸ ਦੇ ਨੈਕ ਤੇ ਵਰਕ ਆਏਗਾ। ਇਹ ਨੈਕ ਤੇ ਵਰਕ ਆ ਜਾਂਦਾ ਹੈ ਔਰ ਫਿਰ ਇਹ ਅੱਗੇ ਘੇਰੇ ਤੇ ਵਰਕ ਆ ਜਾਂਦਾ ਹੈ। ਇਸ ਤਰ੍ਹਾਂ ਦੀ ਸੈਂਟਰ ਪੈਨਲ ਬਣੇ ਹੋਏ ਨੇ ਔਰ ਇਹ ਘੇਰੇ ਤੇ ਵਰਕ ਆਊਗਾ। ਇਹਦੇ ਬਾਜੂ ਤੇ ਵੀ ਵਰਕ ਹੈ ਔਰ ਇਸ ਦੀ ਬਾਟਮ ਤੇ ਵੀ ਸੇਮ ਇਸ ਤਰ੍ਹਾਂ ਦਾ ਵਰਕ ਹੈ। ਵਰਕ ਦੀ ਤੁਸੀਂ ਸਫਾਈ ਦੇਖ ਸਕਦੇ ਹੋ। ਇਹ ਆ ਜਾਏਗਾ ਜੀ ਘੇਰਾ, ਤੇ ਘੇਰੇ ਤੇ ਇਸ ਤਰ੍ਹਾਂ ਦੇ ਪੈਨਲ ਬਣੇ ਹੋਏ ਆ। ਬਹੁਤ ਜ਼ਿਆਦਾ ਸੋਹਣਾ ਡਿਫਰੈਂਟ ਜਿਹੀ ਲੁੱਕ ਦਿੰਦਾ। ਦੇਖੋ, ਸਾਈਡ ਤੇ ਬਣ ਗਏ ਔਰ ਬਹੁਤ ਹੀ ਸੋਬਰ ਜਿਹਾ ਜਿਹੜਾ ਇਹਦਾ ਗਲਾ ਹੈ। ਇਹ ਆ ਜਾਏਗਾ ਇਸ ਦੇ ਨੈਕ ਤੇ ਵਰਕ। ਕਲਰ ਬਹੁਤ ਸੋਹਣਾ, ਇਹਦੇ ਵਿੱਚ ਲਾਈਟ ਆ ਰਿਹਾ। ਫੈਬਰਿਕ ਰਹੂਗੀ ਇਹ ਮਸਲੀਨ ਸਿਲਕ ਤੇ, ਆਲ ਓਵਰ 5 ਮੀਟਰ। ਲਓ ਜੀ, ਆਹ ਸੂਟ ਚੈੱਕ ਕਰੋ, ਮਸਲੀਨ ਸਿਲਕ ਤੇ ਸੂਟ ਹੈ, ਬਿਲਕੁਲ ਸਿਲਕ ਦੀ ਇਹ ਲੁੱਕ ਦਿੰਦਾ ਹੈ। ਇਸ ਦੇ ਵਿੱਚ ਡਾਰਕ ਆ ਰਿਹਾ, ਇਹ ਫਰੋਜ਼ੀ ਜਿਹਾ ਕਲਰ ਹੈ ਜਿਹੜਾ ਪਿਓਰ ਸਿਲਕ ਦੇ ਵਿੱਚ ਹੁੰਦਾ ਹੈ। ਮਤਲਬ ਕਿ ਜੋ ਕਲਰ ਪਿਓਰ ਸਿਲਕ 'ਚ ਹੁੰਦਾ, ਉਹ ਕਿਸੇ ਵੀ ਫੈਬਰਿਕ ਦੇ ਵਿੱਚ ਨਹੀਂ ਹੁੰਦਾ, ਬਟ ਇਸ ਦੇ ਵਿੱਚੋਂ ਸੇਮ ਉਹੀ ਹੈ। ਇਹ ਸਾਰਾ ਨੈਕ ਤੇ ਜ਼ਰੀ ਵਰਕ ਹੋਇਆ ਹੋਇਆ, ਬਹੁਤ ਹੀ ਜ਼ਿਆਦਾ ਸੋਹਣਾ। ਵਰਕ ਦੀ ਤੁਸੀਂ ਸਫਾਈ ਦੇਖ ਸਕਦੇ ਹੋ ਔਰ ਫਰੰਟ ਤੇ ਸਾਰੇ ਇਸ ਤਰ੍ਹਾਂ ਦੀ ਛੋਟੀ ਛੋਟੀ ਜਿਹੀ ਬੁੱਟੀ ਰਹੇਗੀ। ਆਲ ਓਵਰ ਸੂਟ ਰਹੂਗਾ 5 ਮੀਟਰ ਦਾ, ਰੇਟ ਸਿਰਫ 1000 ਰੁਪਇਆ। ਆਪਾਂ ਪਹਿਲਾਂ ਇਹ 13-1300 ਦੇ ਸੂਟ ਵੇਚੇ ਨੇ। ਇਹ ਨੈਕ ਦਾ ਵਰਕ ਆ ਜਾਂਦਾ ਇਸ ਦਾ।
ਆਹ ਸੂਟ ਰਹੂਗਾ ਜੀ ਖਾਦੀ ਸਿਲਕ ਤੇ, ਇਹ ਗਾਜਰੀ ਜਿਹੇ ਕਲਰ ਦੇ ਵਿੱਚ ਆ ਜਾਂਦਾ। ਬਹੁਤ ਸੋਹਣਾ ਦੇਖੋ ਫਰੰਟ ਬਣਿਆ ਹੋਇਆ, ਘੇਰਾ ਵੀ ਬਹੁਤ ਜ਼ਿਆਦਾ ਸੋਹਣਾ, ਬਹੁਤ ਜ਼ਿਆਦਾ ਸਿੰਗਲ ਟਾਂਕੇ ਦੀ ਇਹ ਵਰਕ ਹੋਇਆ ਹੋਇਆ, ਬਹੁਤ ਜ਼ਿਆਦਾ ਸਫਾਈ ਦੇ ਵਿੱਚ। ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਤੇ ਇਹ ਪੈਚ ਵਰਕ ਵੀ ਹੈ। ਆ ਦੇਖੋ, ਘੇਰੇ ਤੇ ਇਸ ਤਰ੍ਹਾਂ ਦਾ ਡਿਜ਼ਾਈਨ ਬਣਾ ਕੇ ਪੈਚ ਵਰਕ ਹੋਇਆ ਹੋਇਆ। ਕਲਰ ਇਹ ਵੀ ਬਹੁਤ ਜ਼ਿਆਦਾ ਸੋਹਣਾ, ਸਿੰਗਲ ਟਾਂਕੇ ਦੀ ਵਰਕ ਆ ਜਾਂਦਾ ਇਹ, ਤੇ ਇਸ ਤਰ੍ਹਾਂ ਇਹ ਉੱਪਰ ਤੱਕ ਜਾਂਦਾ। ਇਹ ਨਾਲ ਸੈਂਟਰ ਪੈਨਲ ਬਣੇ ਹੋਏ ਨੇ, ਉੱਪਰ ਤੱਕ ਜਾਣਗੇ। ਸੈਂਟਰ ਪੈਨਲ ਨੇ, ਦੋਨੋਂ ਪਾਸੇ ਸੈਂਟਰ ਪੈਨਲ ਬਣੇ ਹੋਏ ਆ। ਔਰ ਜਿਹੜਾ ਇਹਦੀ ਲੁੱਕ ਹੈ ਉਹ ਇਸ ਤਰ੍ਹਾਂ ਦੀ, ਫਰੰਟ ਹੈ ਜਿਹੜਾ ਉਹ ਇਸ ਤਰ੍ਹਾਂ ਦਾ ਰਹੂਗਾ। ਕਲਰ ਵੀ ਬਹੁਤ ਜ਼ਿਆਦਾ ਸੋਹਣਾ ਔਰ ਵਰਕ ਹੈ ਜਿਹੜਾ ਇਸ ਤੇ, ਵਰਕ ਵੀ ਬਹੁਤ ਸੋਹਣਾ, ਪੈਚ ਵਰਕ ਹੋਇਆ ਹੋਇਆ। ਇਹ ਸਾਰਾ ਪੈਚ ਵਰਕ ਹੋਇਆ ਹੋਇਆ। ਹੁਣ ਆਪਾਂ ਤੁਹਾਨੂੰ ਸੂਟ ਜਿਹੜੇ ਦਿਖਾ ਰਹੇ ਹਾਂ ਉਹ ਹੈਗੇ ਨੇ ਆਲ ਓਵਰ ਸੂਟ ਨੇ। ਇਹਦੇ ਤੇ ਤੁਸੀਂ ਮਰਜ਼ੀ ਹੈ ਤੁਹਾਡੀ, ਇਸ ਤੇ ਤੁਸੀਂ ਹੈਂਡ ਵਰਕ ਕਰਵਾ ਸਕਦੇ ਹੋ, ਇਹਦੇ ਤੇ ਤੁਸੀਂ ਮਸ਼ੀਨੀ ਵਰਕ ਕਰਾ ਸਕਦੇ ਹੋ। ਅਗਰ ਨਹੀਂ ਵੀ ਕੁਝ ਕਰਾਉਣਾ ਤਾਂ ਤੁਸੀਂ ਸੇਮ ਇਸੇ ਨੂੰ ਇਸੇ ਤਰ੍ਹਾਂ ਵੀ ਸਟਿਚ ਕਰਾ ਸਕਦੇ ਹੋ, ਕਿਉਂਕਿ ਮੈਂ ਖੁਦ ਆਪਣੇ ਦੋ ਸੂਟ ਨੇ ਜਿਹੜੇ ਉਹ ਬਹੁਤ ਸੋਹਣੇ ਡਿਜ਼ਾਈਨਾਂ ਦੇ ਵਿੱਚ ਸਟਿਚ ਕਰਵਾਏ ਨੇ ਇਸੇ ਫੈਬਰਿਕ ਤੇ। ਇਹ ਹੈਗੀ ਆ ਸਾਊਥ ਸਿਲਕ ਦੀ, ਬਹੁਤ ਸੋਹਣੀ ਇਹਦੀ ਗ੍ਰੇਸ ਹੈ ਕੱਪੜੇ ਦੀ। ਇਹਨੂੰ ਤੁਸੀਂ ਫੰਕਸ਼ਨਲ ਜਿਸ ਤਰ੍ਹਾਂ ਦਾ ਵੀ ਮਰਜ਼ੀ ਇਹ ਬਣਵਾ ਸਕਦੇ ਹੋ। ਇਹ ਆਪਣੇ ਕੋਲ ਸਿਰਫ 3 ਪੀਸ ਰਹੇ ਨੇ, ਬਾਕੀ ਸਾਰੇ ਸੇਲ ਹੋ ਚੁੱਕੇ ਨੇ। ਅਗਲਾ ਇਸ ਦੇ ਵਿੱਚ ਇਹ ਕਲਰ ਆ ਜਾਂਦਾ। ਇਹ ਖੁਦ ਮੈਂ ਆਪਣਾ ਸਟਿਚ ਕਰਵਾ ਰਹੀ ਹਾਂ, ਤਿਆਰ ਹੋ ਰਿਹਾ ਮੇਰਾ ਸੂਟ ਇਹ। ਇਹ ਦੇਖੋ, ਬਹੁਤ ਹੀ ਜ਼ਿਆਦਾ ਸੋਹਣਾ ਫੈਬਰਿਕ ਹੈ ਔਰ ਇਹਦੀ ਗ੍ਰੇਸ ਹੈ ਜਿਹੜੀ ਬਹੁਤ ਜ਼ਿਆਦਾ ਸੋਹਣੀ ਹੈ। ਇਹਨੂੰ ਤੁਸੀਂ ਜਿਵੇਂ ਮਰਜ਼ੀ ਹੈਂਡ ਵਰਕ, ਮਸ਼ੀਨੀ ਵਰਕ, ਜਿਸ ਤਰ੍ਹਾਂ ਦਾ ਵੀ ਵਰਕ ਤੁਸੀਂ ਕਰਵਾ ਸਕਦੇ ਹੋ। ਮੈਂ ਇਹਦੇ ਤੇ ਗੋਟਾ ਪੱਤੀ ਦਾ ਮਤਲਬ ਕਿ ਟੱਚ ਦਿੱਤਾ ਔਰ ਦੋ ਕਲਰਸ ਦੇ ਜਿਹੜੇ ਨੇ ਦੁਪੱਟੇ ਇਸ ਦੇ ਨਾਲ ਡਾਈ ਕਰਵਾਏ ਨੇ। ਇਹ ਸੇਮ ਮੇਰੇ ਕੋਲ ਇੱਕ ਮਤਲਬ ਕਿ ਸੂਟ ਮੇਰਾ ਤਿਆਰ ਹੋ ਰਿਹਾ ਇਸ ਤਰ੍ਹਾਂ ਦਾ।
ਇੱਕ ਇਹਦੇ ਵਿੱਚ ਆ ਜਾਂਦਾ ਇਹ ਡਿਜ਼ਾਈਨ। ਹੁਣ ਆਪਣੇ ਕੋਲ ਸਿਰਫ ਇਹ ਤਿੰਨ ਸੂਟ ਬਚੇ ਨੇ, ਬਾਕੀ ਆਪਣੇ ਸਾਰੇ ਸੂਟ ਜਿਹੜੇ ਇਹ ਸੇਲ ਹੋ ਚੁੱਕੇ ਨੇ ਇਹਦੇ ਤੇ ਆਪਣੀ ਬੁਟੀਕ ਤੇ। ਇੱਕ ਵਾਰੀ ਤੁਸੀਂ ਇਹ ਸੂਟ, ਮਤਲਬ ਕਿ ਆਪਣਾ ਫੈਬਰਿਕ ਜਦੋਂ ਦੇਖੋਗੇ ਨਾ, ਵਾਕਈ ਬਹੁਤ ਹੀ ਇਸ ਫੈਬਰਿਕ 'ਚ ਗ੍ਰੇਸ ਹੈ, ਬਿਲਕੁਲ ਸਿਲਕ ਦੀ ਲੁੱਕ ਹੈ। ਇਹਨੂੰ ਜਿਵੇਂ ਮਰਜ਼ੀ ਤਿਆਰ ਕਰਵਾ ਲਓ, ਇਸ ਤਰ੍ਹਾਂ ਵੀ ਤੁਸੀਂ ਸਿੰਪਲ ਵੀ ਇਹਨੂੰ ਸਟਿਚ ਕਰਾਓਗੇ ਨਾ, ਤਾਂ ਵੀ ਇਹ ਪਾਰਟੀ ਵੇਅਰ ਸੂਟ ਤਿਆਰ ਹੁੰਦਾ। ਡਬਲ ਸ਼ੇਡ, ਟਾਈ ਡਾਈ, ਜਿਸ ਤਰ੍ਹਾਂ ਦਾ ਵੀ ਮਰਜ਼ੀ ਤੁਸੀਂ ਦੁਪੱਟਾ ਲਾ ਸਕਦੇ ਹੋ। ਸੋ ਹੁਣ ਇਹਨਾਂ ਦੇ ਵਿੱਚੋਂ ਜਿਹੜੇ ਵੀ ਸੂਟ ਤੁਹਾਨੂੰ ਪਸੰਦ ਆਏ ਨੇ, ਜਿੰਨੇ ਆਪਾਂ ਦਿਖਾਏ ਆ, ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ WhatsApp number 9814506336 ਤੇ ਤੁਸੀਂ ਨੇ ਆਰਡਰ ਕਰਨਾ ਹੈ।